7 ਲੱਖ ਸੈੱਲ ਵੱਧ ਕੇ ਕੁੜੀ ਦੇ ਘਟਾਣੇ ਆ ਹੁਣ ਆਪਾਂ ਨੇ। ਫਿਰ ਕਿਸੇ ਡਾਕਟਰ ਨਾਲ ਗੱਲ ਕੀਤੀ, ਫਿਰ ਇਹਦੇ ਗਲੂਕੋਜ਼ ਚੜ੍ਹਨਾ ਸ਼ੁਰੂ ਹੋ ਗਿਆ। ਹਸਪੀਟਲ ਜਾ ਕੇ ਇਹਦਾ ਐਕਸਰਾ ਕਰਾਇਆ, ਐਕਸਰੇ 'ਚ ਉਹਨਾਂ ਨੇ ਡਾਕਟਰ ਨੇ ਦੱਸਿਆ, ਉਹ ਕਹਿੰਦੇ ਵੀ ਦੇਖੋ ਇਹਦੀ ਨਾੜੀ ਫਟ ਚੁੱਕੀ ਹੈ ਲੈਟਰਿੰਗ ਵਾਲੀ, ਵੀ ਤੁਸੀਂ ਹੁਣ ਇਹਦੇ ਜ਼ਹਿਰ ਫੈਲ ਜਾਣੀ ਅੰਦਰ, ਹਾਲਤ ਕੁੜੀ ਦੀ ਜ਼ਿਆਦਾ ਨਾਜ਼ੁਕ ਹੁੰਦੀ ਜਾ ਰਹੀ ਹੈ।
ਦਿਖਣਾ ਬੰਦ ਹੋ ਗਿਆ ਸੀ, ਮੈਨੂੰ ਚੱਕਰ ਆ ਰਹੇ ਸੀ ਤੇ ਫਿਰ ਮੇਰੇ ਘਰ ਦੇ ਲੈ ਆਏ ਸੀ ਮੈਨੂੰ, ਟੈਂਪੂ ਦੇ ਵਿੱਚ ਬਿਠਾ ਕੇ ਲੈ ਕੇ ਆਏ, ਪਰ ਮੈਂ ਬੇਹੋਸ਼ ਹੋ ਗਈ ਸੀ ਰਸਤੇ ਦੇ ਵਿੱਚ। ਦਿਨ ਪਹਿਲਾਂ ਡੀਐਮਸੀ ਚੈੱਕਅਪ ਕਰਾਉਣ ਲਈ ਗਏ ਸੀ ਅਸੀਂ, ਰਾਤ ਨੂੰ ਲੇਟ ਹੋ ਗਏ, ਇਸ ਲਈ ਮੈਥ ਦਾ ਪੇਪਰ ਨਹੀਂ ਪੜ੍ਹਿਆ ਗਿਆ ਸੀ। ਪੇਪਰ ਤਾਂ ਮੈਂ ਦੇਣ ਲੱਗ ਗਈ ਸੀ, ਮੈਂ ਆਪਣੇ ਨਾਲ ਨਾ ਕਾਪੀਜ਼ ਲੈ ਕੇ ਗਈ ਸੀ ਕਿ ਮੈਂ ਇੱਕ ਵਾਰੀ ਮੈਨੂੰ ਰਿਵੀਜ਼ਨ ਕਰਨ ਦੇ ਦਿਓ, ਮੈਂ ਰਿਵੀਜ਼ਨ ਕਰਕੇ ਜਿੰਨਾ ਮੈਨੂੰ ਆਉਂਦਾ ਹੋਊਗਾ ਉਨਾ ਕਰ ਲੂੰਗੀ। ਫਿਰ ਮੈਮ ਨੇ ਕਿਹਾ ਕਿ ਤੂੰ ਇੱਦਾਂ ਨਹੀਂ ਕਰ ਸਕਦੀ। ਫਿਰ ਇੱਦਾਂ ਮੈਂ ਨਰਵਸ ਹੋ ਗਈ ਕਿ ਮੈਂ ਹੁਣ ਕਿੱਦਾਂ ਕਰਾਂਗੀ ਪੇਪਰ, ਤੇ ਇੱਦਾਂ ਫਿਰ ਮੈਂ ਡਰ ਗਈ ਅਚਾਨਕ ਹੀ, ਫਿਰ ਮੇਰੇ ਦਿਲ 'ਚ ਦਰਦ ਹੋਣ ਲੱਗ ਗਿਆ ਸੀਗਾ ਰੋ ਰੋ ਕੇ।
ਸਾਡੇ ਪੱਲੇ ਇਸ ਟਾਈਮ ਤੇ ਕੁਛ ਨਹੀਂ ਰਿਹਾ, ਪਰ ਅਸੀਂ ਬੱਚੀ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਚਲੋ ਜੀ, ਉਹਨਾਂ ਦਾ ਜਿੰਨਾ ਮਰਜ਼ੀ ਬਿੱਲ ਆਉਂਦਾ ਸੀ ਅਸੀਂ ਸ਼ਾਮ ਨੂੰ ਤਾਰ ਦਿੱਤੇ, ਜਿੱਥੋਂ ਮਰਜ਼ੀ ਇੰਤਜ਼ਾਮ ਕਰਦੇ ਤੇ ਅਸੀਂ। ਉੱਦਾਂ ਤੁਸੀਂ ਕੰਜਕਾਂ ਪੂਜਦੇ ਆ, ਕੰਨਿਆ ਦੇਵੀ ਨੂੰ ਮੰਨਦੇ ਆ, ਮਾਤਾ ਰਾਣੀ ਨੂੰ ਮੰਨਦੇ ਆ, ਸਭ ਕੁਛ ਮੰਨਦੇ ਆ। ਆਪਾਂ ਇਹ ਕਹਿੰਦੇ ਚੱਲ ਇਹਦੀ ਕੰਨਿਆ ਦੇਵੀ ਦੀ ਵੀ ਚੱਲ ਸੁਣ ਲਓ ਤੁਸੀਂ, ਇਹਦੀ ਵੀ ਫਰਿਆਦ ਸੁਣੋ, ਅਸੀਂ ਤਾਂ ਸੁਣ ਹੀ ਰਹੇ ਹਾਂ, ਤੁਹਾਡੀ ਵੀ ਬੱਚੀ ਆ ਇਹ ਸਾਰਿਆਂ ਦੀ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਸ਼ਾਹਿਦ। ਲੁਧਿਆਣਾ ਸੁਭਾਸ਼ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਬੱਚੀ ਨੂੰ ਅੱਜ ਤੁਹਾਡੀ ਬਹੁਤ ਲੋੜ ਆ। ਇਹ ਪਰਿਵਾਰ ਤੁਹਾਡੇ ਲਈ, ਮੈਂ ਕਹਿ ਸਕਦਾ ਬਈ ਤੁਹਾਡਾ ਜਿਹੜੀ ਹੈਲਪ ਆ ਉਹਦਾ ਇੰਤਜ਼ਾਰ ਕਰ ਰਿਹਾ। ਇੱਕ ਬੱਚੀ ਆ ਜਿਹੜੀ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਆ, ਪੜ੍ਹਨ ਦੇ ਵਿੱਚ ਉਹ ਕਿੰਨੇ ਹੁਸ਼ਿਆਰ ਆ ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਇਹ ਜਿਹੜੀਆਂ ਟਰੋਫੀਜ਼ ਨੇ ਇਹ ਇਸ ਚੀਜ਼ ਦੀਆਂ ਗਵਾਹ ਨੇ ਕਿ ਬਈ ਬੱਚੀ ਪੜ੍ਹਨ ਦੇ ਵਿੱਚ ਕਿੰਨੀ ਹੁਸ਼ਿਆਰ ਆ, ਕਿਸ ਤਰੀਕੇ ਦੇ ਨਾਲ ਉਹ ਸਕੂਲ ਦੇ ਵਿੱਚ ਜਾਂਦੀ ਹੋਏਗੀ, ਕਿਸ ਤਰੀਕੇ ਦੇ ਨਾਲ ਉਹ ਮਿਹਨਤ ਕਰਦੀ ਹੋਏਗੀ। ਹਮੇਸ਼ਾ ਉਹ ਆਪਣੀ ਕਲਾਸ ਦੇ ਵਿੱਚ ਫਸਟ ਆਉਂਦੀ ਆ, ਉਹਦੇ ਨੰਬਰ 90% ਤੋਂ ਅਬਵ ਹੁੰਦੇ ਨੇ। ਲੇਕਿਨ ਅੱਜ ਉਸ ਬੱਚੀ ਦੇ ਨਾਲ ਇੱਕ ਹਾਦਸਾ ਹੋ ਗਿਆ ਤੇ ਬੱਚੀ ਜਿਹੜੀ ਆ ਇਸ ਵੇਲੇ ਉਹਦੇ ਨਾਲ ਤੁਹਾਡੀ ਮੁਲਾਕਾਤ ਵੀ ਕਰਾਵਾਂਗੇ, ਸਭ ਕੁਝ ਤੁਹਾਨੂੰ ਦੱਸਾਂਗੇ ਵੀ। ਇੱਕ ਵਾਰ ਤਸਵੀਰ ਜਿਹੜੀ ਆ ਉਹ ਮੈਂ ਤੁਹਾਨੂੰ ਦਿਖਾ ਦੇਣਾ। ਜਿਹੜੀ ਬੱਚੀ ਤੁਸੀਂ ਦੇਖ ਰਹੇ ਹੋ ਇਹਦਾ ਨਾਂ ਪ੍ਰਿਆ ਵਰਮਾ। ਪ੍ਰਿਆ ਵਰਮਾ ਜਿਹੜੀ ਆ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਆ। ਇੱਕ ਜਿਹੜਾ ਨਾਰਮਲੀ ਤੁਸੀਂ ਕਹਿ ਸਕਦੇ ਹੋ ਵੀ ਬੁਖਾਰ ਇਸ ਬੱਚੀ ਨੂੰ ਹੋਇਆ ਸੀ ਤੇ ਬੁਖਾਰ ਤੋਂ ਬਾਅਦ ਜਿਹੜੀ ਆ ਉਹ ਬਿਮਾਰੀ ਇੰਨੀ ਜ਼ਿਆਦਾ ਵੱਧ ਗਈ ਕਿ ਹਾਲਤ ਇਹ ਹੋ ਗਈ ਕਿ ਅੱਜ ਇੱਕ ਆਪਰੇਸ਼ਨ ਹੋ ਚੁੱਕਿਆ ਤੇ ਦੂਜਾ ਆਪਰੇਸ਼ਨ ਹਲੇ ਹੋਣਾ ਬਾਕੀ ਹੈ। ਉਹ ਦੂਜਾ ਆਪਰੇਸ਼ਨ ਉਦੋਂ ਹੋਏਗਾ ਜਦੋਂ ਤੁਸੀਂ ਸਾਰੇ ਰਲ ਮਿਲ ਕੇ ਇਸ ਪਰਿਵਾਰ ਦੀ, ਇਸ ਬੱਚੀ ਦੀ ਹੈਲਪ ਕਰੋਗੇ ਤਾਂ ਦੂਜਾ ਆਪਰੇਸ਼ਨ ਜਿਹੜਾ ਹੋਏਗਾ ਤੇ ਮੈਨੂੰ ਉਮੀਦ ਆ ਕਿ ਆਪਰੇਸ਼ਨ ਸਕਸੈਸਫੁਲ ਹੋਏਗਾ ਤੇ ਬੱਚੀ ਦੁਬਾਰੇ ਤੋਂ ਇੱਕ ਵਾਰ ਫਿਰ ਸਕੂਲ ਦੇ ਵਿੱਚ ਪੜ੍ਹਦੀ ਹੋਈ ਨਜ਼ਰ ਆਏਗੀ। ਕੀ ਕੁਝ ਹੋਇਆ ਸੀ, ਕਿਸ ਤਰੀਕੇ ਦੇ ਨਾਲ ਹਾਦਸਾ ਵਾਪਰਿਆ, ਉਹ ਸਾਰੀ ਗੱਲਬਾਤ ਅਸੀਂ ਤੁਹਾਡੇ ਮੂਹਰੇ ਲੈ ਕੇ ਆਵਾਂਗੇ। ਪ੍ਰਿਆ, ਸਵਾਗਤ ਹੈ ਤੁਹਾਡਾ।
ਪ੍ਰਿਆ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
10th ਦੇ ਵਿੱਚ।
10th ਦੇ ਵਿੱਚ। ਕਿੰਨੇ ਨੰਬਰ ਆਉਂਦੇ ਸੀ ਤੁਹਾਡੇ?
90 ਅਬਵ।
90 ਅਬਵ?
ਹਾਂਜੀ।
ਇੰਨਾ ਸ਼ੌਂਕ ਆ ਤੁਹਾਨੂੰ ਪੜ੍ਹਨ ਦਾ?
ਹਾਂਜੀ।
ਅੱਛਾ, ਇਹ ਕਦੋਂ ਹਾਦਸਾ ਹੋਇਆ ਸੀ ਤੇ ਕੀ ਹੋਇਆ ਸੀ?
ਰੱਖੜੀ ਵਾਲੇ ਦਿਨ ਸੀਗੇ, ਅਸੀਂ ਸਵੇਰੇ ਗਲੂਕੋਸ਼ ਲਗਾਉਣ ਗਏ ਹੋਏ ਸੀਗੇ ਤੇ ਡਾਕਟਰ ਨੇ ਕਿਹਾ ਸ਼ਾਮ ਨੂੰ ਵੀ ਲੱਗਣੇ ਆ। ਅਸੀਂ ਫਿਰ ਚੱਲ ਗਏ। ਪਹਿਲਾਂ ਅਸੀਂ ਰੱਖੜੀ ਦਾ ਸਮਾਨ ਲਿਆ, ਫਿਰ ਅਸੀਂ ਸ਼ਾਮ ਨੂੰ ਚਲੇ ਗਏ ਗਲੂਕੋਸ਼ ਲਗਾਉਣ 7 ਕੁ ਵਜੇ। ਫਿਰ ਦੋ ਬੋਤਲਾਂ ਚੜ੍ਹ ਗਈਆਂ ਸੀ, ਤੀਜੇ ਵਿੱਚ ਮੇਰੇ ਦਰਦ ਸਟਾਰਟ ਹੋ ਗਿਆ ਸੀਗਾ ਤਾਂ ਫਿਰ ਮੈਨੂੰ ਦਿਖਣਾ ਬੰਦ ਹੋ ਗਿਆ ਸੀ, ਮੈਨੂੰ ਚੱਕਰ ਆ ਰਹੇ ਸੀ ਤੇ ਫਿਰ ਮੇਰੇ ਘਰ ਦੇ ਲੈ ਆਏ ਸੀ ਮੈਨੂੰ, ਟੈਂਪੂ ਦੇ ਵਿੱਚ ਬਿਠਾ ਕੇ ਲੈ ਕੇ ਆਏ, ਪਰ ਮੈਂ ਬੇਹੋਸ਼ ਹੋ ਗਈ ਸੀ ਰਸਤੇ ਦੇ ਵਿੱਚ। ਫਿਰ ਉਹ ਜਿੱਦਾਂ ਮਰਜ਼ੀ ਔਖੇ ਸੌਖੇ ਲੈ ਆਏ ਫਿਰ।
ਫਿਰ ਜਦੋਂ ਕੀ ਕਦੋਂ ਪਤਾ ਲੱਗਿਆ ਵੀ ਜਿਹੜੀ ਅੰਤੜੀ ਆ ਉਹ ਫਟ ਗਈ ਹੈ?
ਮੈਨੂੰ ਤਾਂ ਇਹ ਪਤਾ ਨਹੀਂ ਸੀਗਾ, ਘਰਦਿਆਂ ਨੂੰ ਪਤਾ ਸੀ।
ਘਰਦਿਆਂ ਨੂੰ ਪਤਾ ਸੀ।
9 ਅਗਸਤ ਨੂੰ ਅਸੀਂ ਗਏ ਹੋਏ ਸੀਗੇ ਹਸਪੀਟਲ, ਤਵਨ ਹਸਪੀਟਲ, ਉੱਥੇ ਚੈੱਕਅਪ ਕਰਾਉਣ ਲਈ, ਤੇ ਉੱਥੇ ਉਹਨਾਂ ਨੇ ਸਕੈਨ ਵਗੈਰਾ ਕੀਤੀ ਤੇ ਉਹਨਾਂ ਨੇ ਫਿਰ ਪਾਪਾ ਉਹਨਾਂ ਨੂੰ ਅੰਦਰ ਬੁਲਾਇਆ ਸੀ, ਮੈਨੂੰ ਉਹਨਾਂ ਨੇ ਬਾਹਰ ਬਿਠਾਤਾ ਸੀਗਾ। ਫਿਰ ਬਾਅਦ ਵਿੱਚ ਪਾਪਾ ਉਹਨਾਂ ਨਾਲ ਗੱਲ ਹੋਈ, ਫਿਰ ਉਹ ਘਰੇ ਆ ਗਏ ਸੀ।
ਕਿੰਨੀ ਤਕਲੀਫ ਤੁਹਾਨੂੰ ਹੁੰਦੀ ਹੈ ਅੰਦਰੋਂ? ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ? ਹੈਲਦੀ ਮਹਿਸੂਸ ਕਰਦੇ ਹੋ ਜਾਂ ਹਲੇ ਵੀ ਦਰਦ ਵਗੈਰਾ ਹੈਗੀ ਹੈ?
ਦਰਦ ਤਾਂ ਹੁੰਦੀ ਆ, ਬਟ ਮੈਂ ਮਹਿਸੂਸ ਕਰ ਲੈਂਦੀ ਹਾਂ ਇੱਦਾਂ ਹੀ ਹੁਣ ਕਿ ਹੁਣ ਅੱਗੇ ਤਾਂ ਜੀਣਾ ਹੀ ਆ, ਹੁਣ ਫੈਮਿਲੀ ਲਈ ਇੰਨਾ ਉਹਨਾਂ ਨੇ ਕੁਝ ਕੀਤਾ ਵਾ, ਤਾਂ ਵੀ।
ਇੱਕ ਆਪਰੇਸ਼ਨ ਹੋ ਚੁੱਕਿਆ ਡੀਐਮਸੀ ਦੇ ਵਿੱਚੋਂ?
ਹਾਂਜੀ, ਹੋ ਚੁੱਕਿਆ, ਇੱਕ ਰਹਿੰਦਾ ਵਾ।
ਇੱਕ ਰਹਿੰਦਾ ਵਾ ਹਲੇ।
ਹਾਂਜੀ।
ਉਹ ਕਦੋਂ ਤੱਕ ਕਹਿ ਰਹੇ ਨੇ ਡਾਕਟਰ ਬਾਈ, ਕਦੋਂ ਤੱਕ ਹੋਣਾ ਚਾਹੀਦਾ?
ਉਹ ਤੀਜਾ 3 ਮਹੀਨੇ ਬਾਅਦ ਉਹਨਾਂ ਨੇ ਕਿਹਾ ਜੇ 30 ਕਿੱਲੋ ਤੋਂ ਉੱਪਰ ਵਜਨ ਹੋਊਗਾ, ਫਿਰ ਹੀ ਆਪਾਂ ਕਰਾਂਗੇ ਉਹ ਵਾਲਾ ਆਪਰੇਸ਼ਨ।
ਹਲੇ ਕਮਜ਼ੋਰ ਹੋ ਤੁਸੀਂ?
ਹਾਂਜੀ।
ਤੁਰ ਫਿਰ ਲੈਂਦੇ ਹੋ ਵੈਸੇ ਨਾਰਮਲੀ ਜਿੱਦਾਂ ਪਹਿਲਾਂ ਸੀਗਾ?
ਨਹੀਂ।
ਨਹੀਂ।
ਹਜੇ ਥੋੜ੍ਹਾ ਥੋੜ੍ਹਾ ਹੀ, ਬਸ ਕਮਰੇ ਚੋਂ ਬਾਹਰ ਹੀ ਥੋੜ੍ਹਾ ਜਿਹਾ ਤੁਰਿਆ, ਇੰਨਾ ਜ਼ਿਆਦਾ ਤੁਰਿਆ ਵੀ ਨਹੀਂ ਜਾਂਦਾ ਨਾ, ਫਿਰ ਚੱਕਰ ਆਉਣ ਲੱਗ ਜਾਂਦੇ।
ਕਮਜ਼ੋਰੀ ਹੈਗੀ ਹੈ ਸਰੀਰ ਦੇ ਵਿੱਚ। ਤੁਹਾਡੇ ਘਰ ਵਾਲੇ ਦੱਸ ਰਹੇ ਸੀ ਵੀ ਤੁਸੀਂ ਪੇਪਰ ਦੇਣ ਦੀ ਵੀ ਕੋਸ਼ਿਸ਼ ਕੀਤੀ ਸੀ ਸਕੂਲੇ ਜਾ ਕੇ?
ਹਾਂਜੀ, ਮੈਂ ਕੀਤੀ ਤਾਂ ਸੀਗੀ, ਮੈਂ ਪੜ੍ਹਾਈ ਕਰ ਲਈ ਸੀਗੀ। ਤਿੰਨ ਪੇਪਰ ਦੇ ਲਏ ਸੀ, ਚੌਥੇ ਪੇਪਰ ਦੇ ਵਿੱਚ ਬਸ ਰਹਿ ਗਈ ਸੀ ਮੈਥ ਦੇ ਪੇਪਰ 'ਚ, ਕਿਉਂਕਿ ਉਸ ਦਿਨ ਅਸੀਂ ਇੱਕ ਦਿਨ ਪਹਿਲਾਂ ਡੀਐਮਸੀ ਚੈੱਕਅਪ ਕਰਾਉਣ ਲਈ ਗਏ ਸੀ, ਅਸੀਂ ਰਾਤ ਨੂੰ ਲੇਟ ਹੋ ਗਏ, ਇਸ ਲਈ ਮੈਥ ਦਾ ਪੇਪਰ ਨਹੀਂ ਪੜ੍ਹਿਆ ਗਿਆ ਸੀ ਮੈਂ। ਤੇ ਫਿਰ ਮੈਂ
ਉੱਥੇ ਕੀ ਹੋਇਆ ਸੀ ਫਿਰ ਜਦੋਂ ਪੇਪਰ ਦੇ ਰਹੇ ਸੀ?
ਪੇਪਰ ਤਾਂ ਮੈਂ ਦੇਣ ਲੱਗ ਗਈ ਸੀ, ਮੈਂ ਆਪਣੇ ਨਾਲ ਨਾ ਕਾਪੀਜ਼ ਲੈ ਕੇ ਗਈ ਸੀ ਕਿ ਮੈਂ ਇੱਕ ਵਾਰੀ ਮੈਨੂੰ ਰਿਵੀਜ਼ਨ ਕਰਨ ਦੇ ਦਿਓ, ਮੈਂ ਰਿਵੀਜ਼ਨ ਕਰਕੇ ਜਿੰਨਾ ਮੈਨੂੰ ਆਉਂਦਾ ਹੋਊਗਾ ਉਨਾ ਕਰ ਲੂੰਗੀ। ਫਿਰ ਮੈਮ ਨੇ ਕਿਹਾ ਕਿ ਇੱਦਾਂ, ਫਿਰ ਮੈਮ ਨੇ ਕਿਹਾ ਕਿ ਤੂੰ ਇੱਦਾਂ ਨਹੀਂ ਕਰ ਸਕਦੀ। ਫਿਰ ਇੱਦਾਂ ਮੈਂ ਨਰਵਸ ਹੋ ਗਈ ਕਿ ਮੈਂ ਹੁਣ ਕਿੱਦਾਂ ਕਰਾਂਗੀ ਪੇਪਰ, ਤੇ ਇੱਦਾਂ ਫਿਰ ਮੈਂ ਡਰ ਗਈ ਅਚਾਨਕ ਹੀ, ਫਿਰ ਮੇਰੇ ਦਿਲ 'ਚ ਦਰਦ ਹੋਣ ਲੱਗ ਗਿਆ ਸੀਗਾ ਰੋ ਰੋ ਕੇ। ਫਿਰ ਅਚਾਨਕ ਫਿਰ ਉਹਨਾਂ ਨੇ ਪਾਪਾ ਉਹਨਾਂ ਨੂੰ ਫੋਨ ਕਰਤਾ ਸੀ।
ਹੁਣ ਜਿਹੜਾ ਤੁਹਾਡਾ ਦੂਜਾ ਆਪਰੇਸ਼ਨ ਡੀਐਮਸੀ ਦੇ ਵਿੱਚ ਹੋਣਾ?
ਹਾਂਜੀ।
ਤੁਸੀਂ ਦੁਬਾਰਾ ਤੋਂ ਚੰਗੇ ਹੋਵੋਗੇ, ਫਿਰ ਤੋਂ ਠੀਕ ਹੋਵੋਗੇ, ਫਿਰ ਤੋਂ ਤੁਸੀਂ ਆਪਣੇ ਸਕੂਲ ਜਾ ਕੇ ਉਸੇ ਡੈਸਕ ਤੇ ਬੈਠ ਕੇ ਉਸੇ ਰੂਮ ਦੇ ਵਿੱਚ ਜਾ ਕੇ ਤੁਸੀਂ ਪੇਪਰ ਦਿਓਗੇ।
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ, ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਕਿ ਪਲੀਜ਼ ਮੇਰੀ ਹੈਲਪ ਕਰੋ ਤਾਂ ਕਿ ਮੈਂ ਅੱਗੇ ਜਾ ਕੇ ਕੁਝ ਬਣਾ ਤੇ ਉਹਨਾਂ ਦਾ ਵੀ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂ, ਕਿ ਅੱਗੇ ਜਾ ਕੇ ਕੁਝ ਮੈਂ ਬਣ ਕੇ ਉਹਨਾਂ ਦੀ ਵੀ ਹੈਲਪ ਕਰ ਸਕਾਂ ਅੱਗੇ।
ਬਿਲਕੁਲ।
ਪਰਿਵਾਰ ਦੇ ਜਿਹੜੇ ਬਾਕੀ ਮੈਂਬਰ ਨੇ, ਉਹਨਾਂ ਨਾਲ ਵੀ ਮੁਲਾਕਾਤ ਕਰਾਵਾਂਗੇ। ਬੱਚੀ ਨਾਲ ਜ਼ਿਆਦਾ ਅਸੀਂ ਗੱਲਬਾਤ ਜਿਹੜੀ ਹੈ ਇਸ ਵੇਲੇ ਨਹੀਂ ਕਰ ਸਕਦੇ, ਕਿਉਂਕਿ ਥੋੜੀ ਜਿਹੀ ਵੀਕ ਹੈਗੀ ਹੈ, ਇਹਨੂੰ ਜ਼ਿਆਦਾ ਬੋਲਣ ਦੀ ਇਜਾਜ਼ਤ ਨਹੀਂ ਹੈਗੀ। ਬੱਚੀ ਦੇ ਜਿਹੜੇ ਦਾਦੀ ਜੀ ਨੇ, ਉਹ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਨਾਂ ਕੀ ਤੁਹਾਡਾ?
ਊਸ਼ਾ ਰਾਣੀ।
ਇਹ ਜਿਹੜੀ ਬੱਚੀ ਆ, ਤੁਹਾਡੀ ਪੋਤੀ ਆ?
ਹਾਂਜੀ।
ਕੀ ਹੋਇਆ ਸੀਗਾ?
ਬਸ ਇਹੀ ਇਹਨੂੰ ਰੱਖੜੀ ਤੋਂ 2 ਮਹੀਨੇ ਪਹਿਲਾਂ ਬੁਖਾਰ ਜਿਹਾ ਹੁੰਦਾ ਸੀਗਾ।
ਜੀ।
ਰੋਜ਼ ਸਕੂਲ ਜਾਂਦੀ ਸੀਗੀ, ਸਕੂਲ ਜਾਂਦੀ ਸੀ, ਉੱਥੋਂ ਮੈਡਮ ਦਾ ਫੋਨ ਆ ਜਾਂਦਾ ਸੀ ਵੀ ਤੁਹਾਡੀ ਬੱਚੀ ਨੂੰ ਬੁਖਾਰ ਹੋ ਗਿਆ, ਘਰੇ ਲੈ ਜਾਓ। ਜਾਂਦੇ ਸੀਗੇ, ਲੈ ਆਉਂਦੇ ਸੀ ਇਹਨੂੰ ਜਾ ਕੇ। ਫੇਰ ਇਹਨੇ ਠੀਕ ਹੋ ਜਾਣਾ, ਦਵਾਈ ਲਿਆਣੀ, ਖਾ ਲੈਣੀ, ਫੇਰ ਠੀਕ ਹੋ ਜਾਣਾ, ਫੇਰ ਸਕੂਲ ਚਲੀ ਜਾਣਾ। ਸਕੂਲ ਚਲੀ ਜਾਣਾ। 2 ਕੁ ਮਹੀਨੇ ਇੱਦਾਂ ਹੀ ਲੰਘ ਗਏ। 2 ਮਹੀਨੇ ਲੰਘ ਗਏ, ਫਿਰ ਜ਼ਿਆਦਾ ਅਸੀਂ ਟੈਸਟ ਕਰਾਇਆ ਤਾਂ ਪਤਾ ਲੱਗਿਆ ਵੀ ਇਹਦੇ 7 ਲੱਖ ਸੈੱਲ ਵੱਧ ਗਏ, ਜ਼ਿਆਦਾ ਬੁਖਾਰ ਹੋਣ ਲੱਗ ਗਿਆ। ਫਿਰ ਗੱਲ ਕੀਤੀ ਛੋਟੇ ਬੱਚੇ ਨੇ, ਬੇਟੇ ਨੇ ਮੇਰੇ ਨੇ, ਵੀ ਇੱਦਾਂ ਕਰਕੇ 7 ਲੱਖ ਸੈੱਲ ਵੱਧ ਗਏ ਕੁੜੀ ਦੇ, ਘਟਾਣੇ ਆ ਹੁਣ ਆਪਾਂ ਨੇ। ਫਿਰ ਕਿਸੇ ਡਾਕਟਰ ਨਾਲ ਗੱਲ ਕੀਤੀ, ਫਿਰ ਇਹਦੇ ਗਲੂਕੋਜ਼ ਚੜ੍ਹਨਾ ਸ਼ੁਰੂ ਹੋ ਗਿਆ। ਗਲੂਕੋਜ਼ ਚੜ੍ਹਦਾ ਸੀਗਾ, ਦੋ ਬੋਤਲਾਂ ਚੜ੍ਹਦੀਆਂ ਸੀ ਪਹਿਲਾਂ, 3 ਦਿਨ ਤਾਂ ਦੋ ਬੋਤਲਾਂ ਚੜ੍ਹੀਆਂ। ਉਸ ਦਿਨ ਉਹਨੇ ਰੱਖੜੀ ਤੋਂ ਇੱਕ ਦਿਨ ਪਹਿਲਾਂ ਦੋ ਬੋਤਲਾਂ ਸਵੇਰੇ ਚੜ੍ਹਾਤੀਆਂ, ਦੋ ਬੋਤਲਾਂ ਹੀ ਸ਼ਾਮ ਨੂੰ ਚੜ੍ਹਾਤੀਆਂ। ਜਿਹੜੀਆਂ ਸ਼ਾਮ ਨੂੰ ਦੋ ਬੋਤਲਾਂ ਚੜ੍ਹਾਈਆਂ, ਉਹ ਇਹਨੂੰ ਸੈੱਟ ਨਹੀਂ ਬੈਠੀਆਂ। ਉਹਦੇ ਨਾਲ ਇਹਨੂੰ ਲੈਟਰਿੰਗ ਦੀ, ਬਾਥਰੂਮ ਦੀ ਦਿੱਕਤ ਪੈ ਗਈ, ਦਰਦ ਪੈ ਗਿਆ ਜ਼ਿਆਦਾ। ਰੱਖੜੀ ਤੋਂ ਇੱਕ ਦਿਨ ਇਹਦੇ ਸੱਪ ਵਾਂਗੂ ਮਿਲਿਆ, ਇੰਨਾ ਦਰਦ ਇਹਦੇ ਉੱਠਿਆ ਹੋਇਆ ਬਹੁਤ ਜ਼ਿਆਦਾ। ਫੇਰ ਡਾਕਟਰ ਲਿਆਂਦਾ, ਫੇਰ ਉਹ ਦਵਾਈ ਦੇ ਗਿਆ, ਟੀਕਾ ਲਾ ਗਿਆ, ਫੇਰ ਵੀ ਉਹ ਇਹਦੇ ਦਰਦ ਨਹੀਂ ਘਟਿਆ ਹੈਗਾ। ਫੇਰ ਅਸੀਂ ਰਾਤੀ ਬੱਚੇ ਕਹਿਣ ਲੱਗੇ ਦਰਦ ਤਾਂ ਦਬਦਾ ਨਹੀਂ, ਫਿਰ ਅਸੀਂ ਹਸਪੀਟਲ ਲੈ ਗਏ ਇਹਨੂੰ। ਹਸਪੀਟਲ ਜਾ ਕੇ ਇਹਦਾ ਐਕਸਰਾ ਕਰਾਇਆ। ਐਕਸਰੇ 'ਚ ਉਹਨੂੰ ਫਿਰ ਡਾਕਟਰ ਨੇ ਦੱਸਿਆ, ਉਹ ਕਹਿੰਦੇ ਵੀ ਦੇਖੋ ਇਹਦੀ ਨਾੜੀ ਫਟ ਚੁੱਕੀ ਹੈ ਲੈਟਰਿੰਗ ਵਾਲੀ, ਵੀ ਤੁਸੀਂ ਹੁਣ ਇਹਦੇ ਜ਼ਹਿਰ ਫੈਲ ਜਾਣੀ ਅੰਦਰ, ਹਾਲਤ ਕੁੜੀ ਦੀ ਜ਼ਿਆਦਾ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਤੁਸੀਂ ਇਹਨੂੰ ਹਸਪੀਟਲ ਲੈ ਜਾਓ। ਬੱਚੇ ਇਹਨੂੰ ਘਰ ਲਿਆਏ, ਘਰ ਲਿਆ ਕੇ ਉਹ ਤਾਂ ਵਿਚਾਰੇ ਰੋਣ ਹੀ ਲੱਗ ਗਏ, ਡਰ ਗਏ ਉਹ ਤਾਂ ਇੰਨੀ ਗੱਲ ਸੁਣ ਕੇ। ਚੱਲ ਰੋਣਾ ਕੇ ਫਿਰ ਉਹ ਕਹਿੰਦੇ ਵੀ ਆਪਾਂ ਕਿੱਥੇ ਲੈ ਕੇ ਜਾਈਏ ਹੁਣ? ਇਹ ਕਹਿੰਦੇ ਵੀ ਦੇਖੋ ਸਾਰਾ ਸਾਧਨ ਹੈਗਾ ਡੀਐਮਸੀ ਦੇ ਵਿੱਚ, ਆਪਾਂ ਡੀਐਮਸੀ ਲੈ ਕੇ ਜਾਣਾ ਹੁਣ ਇਹਨੂੰ। ਬਸ ਕੁਦਰਤੀ ਆਹ ਮਹੱਲੇ 'ਚ ਮੁੰਡੇ ਤੇ ਰਾਜੀ ਰਹਿਣ ਵਿਚਾਰੇ, ਇਹ ਹਿਮਾਚਲ ਤੋਂ ਆਇਆ ਸੀ ਆਪਣੇ ਟੱਬਰ ਨੂੰ ਲੈ ਕੇ। ਫਿਰ ਇਹਨੂੰ ਕਿਹਾ, ਹਾਣੀ ਤੂੰ ਗੱਡੀ ਕੱਢ ਬੇਟੇ, ਹਾਲਤ ਪੀਆ ਦੀ ਖਰਾਬ ਆ ਜ਼ਿਆਦਾ, ਆਪਾਂ ਲੈ ਕੇ ਜਾਣੀ ਆ। ਉਹ ਬੱਚਾ ਜਦੀ ਵਿਚਾਰਾ ਲੈ ਕੇ ਗਿਆ ਉਹ ਬੇਟਾ। ਚਲੋ ਉਹ ਲੈ ਕੇ ਗਿਆ, ਡੀਐਮਸੀ ਛੱਡਿਆ ਆਇਆ ਇਹਨਾਂ ਨੂੰ, ਛੱਡ ਕੇ ਆ ਗਿਆ, ਇਹਨੂੰ ਦਾਖਲ ਕਰਿਆ, ਫਾਈਲ ਫੂਲ ਰਾਤ ਤਿਆਰ ਕਰੀ ਸਾਰੀ। ਉਹ ਕਹਿੰਦੇ ਵੀ ਆਪਰੇਸ਼ਨ 10 ਤਰੀਕ ਨੂੰ ਸਵੇਰੇ ਹੋਣਾ, ਰੱਖੜੀ ਤੋਂ ਦੂਜੇ ਦਿਨ। ਉਹਨਾਂ ਨੇ ਦੂਜੇ ਦਿਨ 12 ਵਜੇ ਇਹਦਾ ਆਪਰੇਸ਼ਨ ਕੀਤਾ, 10-11 ਵਜੇ ਲੈ ਗਏ ਉਹ, ਫਿਰ ਆਪਰੇਸ਼ਨ ਕਰਿਆ ਇਹਦਾ। ਆਪਰੇਸ਼ਨ ਕਰਨ ਤੋਂ ਬਾਅਦ ਇਹਨੂੰ ਕੋਈ ਹੋਸ਼ ਨਹੀਂ ਤੇ ਬਹੁਤ ਅਸੀਂ ਤਾਂ ਡਾਮਾਡੋਲ ਸੀਗੇ। ਪੈਸੇ ਦੀ ਅਸੀਂ ਕੋਈ ਪਰਵਾਹ ਨਹੀਂ ਮੇਰੇ ਬੇਟਿਆਂ ਨੇ ਦੋਨਾਂ ਨੇ ਰੱਖੀ ਹੈਗੀ, ਜਿੱਥੋਂ ਵੀ ਇੰਤਜ਼ਾਮ ਹੋਇਆ ਉੱਥੋਂ ਕੀਤਾ ਅਸੀਂ। ਚਾਹੇ ਸਾਡੇ ਪੱਲੇ ਇਸ ਟਾਈਮ ਤੇ ਕੁਛ ਨਹੀਂ ਰਿਹਾ, ਪਰ ਅਸੀਂ ਬੱਚੀ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਚਲੋ ਜੀ, ਉਹਨਾਂ ਦਾ ਜਿੰਨਾ ਮਰਜ਼ੀ ਬਿੱਲ ਆਉਂਦਾ ਸੀ, ਅਸੀਂ ਸ਼ਾਮ ਨੂੰ ਉਤਾਰਦੇ ਤੇ ਜਿੱਥੋਂ ਮਰਜ਼ੀ ਇੰਤਜ਼ਾਮ ਕਰਦੇ ਤੇ ਅਸੀਂ। ਚਲੋ ਹੁਣ ਅਸੀਂ ਇਹ ਕਹਿੰਦੇ ਹਾਂ ਵੀ ਹੁਣ ਵੀ ਦੇਖੋ ਡੀਐਮਸੀ ਤੋਂ ਰੋਜ਼ ਡਾਕਟਰ ਆਉਂਦਾ, 3 ਮਹੀਨੇ ਹੋ ਜਾਣੇ 10 ਤਰੀਕ ਨੂੰ।
ਰੋਜ਼ ਹੀ ਪੱਟੀ ਕਰਕੇ ਜਾਂਦਾ ਹੈ ਤੇ ਤੀਜੇ ਦਿਨ ਡਾਕਟਰਨੀ ਵੀ ਆਉਂਦੀ ਹੈ, ਇਹਦੇ ਟੀਕਾ ਲਾ ਕੇ ਜਾਂਦੀ ਹੈ। ਹੁਣ ਵੀ ਅਸੀਂ ਕੋਈ ਕਮੀ ਨਹੀਂ ਛੱਡਦੇ। ਹੁਣ ਅਸੀਂ ਇਹ ਕਹਿ ਰਹੇ ਹਾਂ ਵੀ ਦੇਖੋ, ਐਡੇ ਐਡੇ ਰੱਜੇ ਪੁੱਜੇ ਵੀਰ ਨੇ, ਭਰਾ ਨੇ, ਭੈਣਾਂ ਨੇ, ਬੀਬੀਆਂ ਨੇ, ਜੋਬ ਕਰਦੀਆਂ ਨੇ। ਦੇਖੋ, ਅਸੀਂ ਕਹਿੰਦੇ ਹਾਂ ਇਸ ਬੱਚੀ ਵਾਸਤੇ ਜੇ ਕੋਈ ਹੈਲਪ ਕਰਨੀ ਚਾਹੁੰਦਾ ਤਾਂ ਕਰ ਦੇਵੇ, ਠੀਕ ਹੈ ਨਾ? ਆਪਾਂ ਫਿਰ ਦੂਜਾ ਆਪਰੇਸ਼ਨ ਵੀ ਆਪਾਂ ਕਰਵਾ ਲਵਾਂਗੇ। ਇਹੀ ਹੈ ਵੀ ਦੇਖੋ, ਸਾਡੀ ਬੱਚੀ ਜ਼ਿਆਦਾ ਨਹੀਂ, ਉਹ ਬੱਚੀ ਸਾਰਿਆਂ ਦੀ ਸਾਂਝੀ ਹੈ। ਉੱਦਾਂ ਤੁਸੀਂ ਕੰਜਕਾਂ ਪੂਜਦੇ ਆ, ਕੰਨਿਆ ਦੇਵੀ ਨੂੰ ਮੰਨਦੇ ਆ, ਮਾਤਾ ਰਾਣੀ ਨੂੰ ਮੰਨਦੇ ਆ, ਸਭ ਕੁਝ ਮੰਨਦੇ ਆ। ਆਪਾਂ ਇਹ ਕਹਿੰਦੇ ਚੱਲ ਇਹਦੀ ਕੰਨਿਆ ਦੇਵੀ ਦੀ ਵੀ ਚੱਲ ਸੁਣ ਲਓ ਤੁਸੀਂ, ਇਹਦੀ ਵੀ ਫਰਿਆਦ ਸੁਣੋ। ਅਸੀਂ ਤਾਂ ਸੁਣ ਹੀ ਰਹੇ ਹਾਂ, ਤੁਹਾਡੀ ਵੀ ਬੱਚੀ ਆ ਇਹ ਸਾਰਿਆਂ ਦੀ।
ਕਦੋਂ ਤੱਕ ਇਹ ਦੂਜਾ ਜਿਹੜਾ ਆਪਰੇਸ਼ਨ ਆ, ਕਦੋਂ ਹੋਣਾ ਵਾ?
ਹਾਂਜੀ, ਹੁਣ ਕਰਨਾ ਉਹਨਾਂ ਨੇ 10 ਤਰੀਕ ਨੂੰ, 3 ਮਹੀਨੇ ਹੋਣੇ ਆ ਉਹ ਤੋਂ ਬਾਅਦ।
ਉਸ ਤੋਂ ਬਾਅਦ ਹੋਣਾ।
ਹਾਂਜੀ।
ਹਲੇ ਤੱਕ ਕਿੰਨਾ ਖਰਚਾ ਤੁਹਾਡਾ ਹੋ ਚੁੱਕਿਆ ਵਾ?
ਸਾਡਾ 5 ਲੱਖ ਹੋ ਚੁੱਕਿਆ।
5 ਲੱਖ ਰੁਪਏ ਹਲੇ ਤੱਕ
ਹਾਂਜੀ, ਹੋ ਚੁੱਕਿਆ ਅਸੀਂ ਸਾਰਾ ਖਰਚਾ ਪਾ ਕੇ। ਹੁਣ ਅਸੀਂ ਕਹਿੰਦੇ ਹਾਂ ਆਪਰੇਸ਼ਨ ਤੇ ਚੱਲ ਕਿਸੇ ਵੀਰ ਦੀ, ਕੋਈ ਭੈਣ ਦੀ
ਜਿਹੜੇ ਦਾਨੀ ਸੱਜਣ ਨੇ, ਜਿਹੜੇ ਹੈਲਪ ਕਰਦੇ ਨੇ ਬਈ, ਉਹ ਅੱਗੇ
ਹੈਲਪ ਕਰਦੇ ਨੇ, ਉਹ ਕਰਦੇ ਨੇ, ਥੋੜਾ ਜਿਹਾ ਕੁ ਬੱਚੀ ਖਾਤਰ ਕਰਦੇ ਨੇ ਬਸ। ਚਲੋ ਫਿਰ ਇਹਦੀ ਤਮੰਨਾ ਵੀ ਮੈਂ ਪੜ੍ਹਾਂ ਲਿਖਾਂ ਗਾਹਾਂ, ਫਿਰ ਮੈਂ ਕੁਛ ਬਣਾ। ਇਹਦੀ ਇਹ ਵੀ ਤਮੰਨਾ ਵੀ ਮੈਂ ਕੁਛ ਬਣਾ ਪੜ੍ਹ ਲਿਖ ਕੇ। ਚਲੋ ਬੱਚੀ ਦੀ।
ਪਹਿਲੇ ਸਕੂਲ ਤੋਂ ਕੋਈ ਸ਼ਿਕਾਇਤ ਆਂਦੀ ਸੀ ਵੀ ਪੜ੍ਹਦੀ ਨਹੀਂ ਜਾਂ ਛੁੱਟੀਆਂ ਵਗੈਰਾ ਕਰਦੀ ਹੈ?
ਨਾ ਜੀ। ਕਦੇ ਵੀ ਨਹੀਂ। ਤੁਸੀਂ ਸਕੂਲੇ ਭੋਰਾ ਨਹੀਂ, ਕੋਈ ਸ਼ਿਕਾਇਤ ਨਹੀਂ ਇਹਨਾਂ ਦੀ ਪੜ੍ਹਾਈ ਦੇ ਵਿੱਚ, ਕੋਈ ਛੁੱਟੀ ਕਰਕੇ ਨਹੀਂ ਰਾਜੀ ਕਦੇ ਵੀ। ਇਹ ਤਾਂ ਕਹੋ ਤਾਂ ਇਹਨਾਂ ਨੂੰ ਛੁੱਟੀ ਨਹੀਂ ਕਰਨਗੇ। ਕਹਿਣਗੇ ਅਸੀਂ ਦਵਾਈ ਖਾ ਕੇ ਜਾਵਾਂਗੇ ਸਕੂਲ, ਅਸੀਂ ਜਾਣਾ ਹੀ ਜਾਣਾ, ਛੁੱਟੀ ਕਰਨੀ ਨਹੀਂ ਕੋਈ।
ਨਹੀਂ ਤਾਂ ਨਿਆਣੇ ਤਾਂ ਬਹੁਤ ਉਹ ਕਰਦੇ ਨੇ ਸਕੂਲ ਜਾਣ ਵੇਲੇ, ਕਹਿੰਦੇ ਜੀ ਮੰਮਾ ਅੱਜ ਮੇਰੀ ਤਬੀਅਤ ਖਰਾਬ ਨਹੀਂ, ਮੈਂ ਜਾਣਾ ਨਹੀਂ, ਮੇਰਾ ਸਿਰ ਦੁਖਦਾ ਵਾ।
ਹੁਣ ਦੇਖ- ਨਾ, ਕਦੇ ਨਹੀਂ। ਕਦੀ ਵੀ ਨਹੀਂ ਬਹਾਨਾ ਲਾਉਂਦੇ, ਕਦੀ ਵੀ ਨਹੀਂ ਕੋਈ ਬਹਾਨਾ ਨਹੀਂ ਲਾਉਂਦੇ। ਇਹ ਤਾਂ ਬਿਮਾਰ ਆ ਤਾਂ ਵੀ ਦਵਾਈ ਖਾ ਕੇ ਚੱਲ ਜੂਗਾ ਸਕੂਲ। ਸਕੂਲ ਜਾਣਾ ਹੀ ਜਾਣਾ, ਇਹਨਾਂ ਨੇ ਛੁੱਟੀ ਕਰਨੀ ਨਹੀਂ। ਫਿਰ ਜੇ ਸਕੂਲ 'ਚ ਡਿਊਟੀ ਲੱਗਦੀ ਆ, ਫਿਰ ਮੇਰਾ ਪੋਤਾ ਲਾਉਂਦਾ। ਹੁਣ ਵੀ ਕੱਚੇ ਪੇਪਰਾਂ 'ਚ ਫਸਟ ਆਇਆ ਉਹ।
ਦੋਨੇ ਭੈਣ ਭਰਾ ਬੜੇ ਹੁਸ਼ਿਆਰ ਨੇ ਪੜ੍ਹਨ 'ਚ।
ਹਾਂਜੀ, ਬਹੁਤ ਹੁਸ਼ਿਆਰ ਨੇ।
ਤਾਂ ਪਰਿਵਾਰ ਜਿਹੜਾ, ਪਰਿਵਾਰ ਨੂੰ ਇਸ ਵੇਲੇ ਤੁਹਾਡੀ ਲੋੜ ਆ। ਜੇਕਰ ਅਸੀਂ ਸਾਰੇ ਮਿਲ ਕੇ ਇਸ ਪਰਿਵਾਰ ਦਾ ਹੱਥ ਫੜ ਲਈਏ ਤਾਂ ਮੁੜ ਤੋਂ ਜਿਹੜਾ ਪਰਿਵਾਰ ਆਪਣੀ ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਆ, ਉਸ ਦੇ ਉੱਤੇ ਆ ਸਕਦਾ ਹੈ। ਜਿਹੜੀ ਬੱਚੀ ਆ ਪ੍ਰਿਆ ਵਰਮਾ, 10ਵੀਂ ਕਲਾਸ ਦੇ ਵਿੱਚ ਜਿਹੜੀ ਹੈਗੀ ਆ, ਇੱਕ ਵਾਰ ਮੁੜ ਤੋਂ ਆਪਣੇ ਕਲਾਸਰੂਮ ਦੇ ਵਿੱਚ ਬਹਿ ਕੇ ਪੇਪਰ ਦਿੰਦੀ ਹੋਈ ਨਜ਼ਰ ਆਊਗੀ। ਜੇਕਰ ਤੁਸੀਂ ਸਾਰੇ ਰਲ ਮਿਲ ਕੇ ਇਸ ਪਰਿਵਾਰ ਦੀ ਬਾਂਹ ਫੜ ਲਓ, ਇਸ ਭੈਣ ਦੀ ਜਿਹੜੀ ਤੁਹਾਡੀ ਬੱਚੀ ਵਾਂਗ ਆ ਬਿਲਕੁਲ, ਉਸ ਦੀ ਤੁਸੀਂ ਥੋੜੀ ਜਿਹੀ ਹੈਲਪ ਕਰ ਦਿਓ ਤੇ ਹੈਲਪ ਕਰਨੀ ਬਣਦੀ ਵੀ ਹੈ, ਕਿਉਂਕਿ ਜੇਕਰ ਇਨਸਾਨ ਹੀ ਇਨਸਾਨ ਦੇ ਕੰਮ ਨਹੀਂ ਆਊਗਾ ਤਾਂ ਫਿਰ ਕੌਣ ਆਊਗਾ? ਕਹਿੰਦੇ ਆ, ਰੱਬ ਵੀ ਉਹਦੀ ਹੀ ਮਦਦ ਕਰਦਾ ਜਿਹੜਾ ਰੱਬ ਦੇ ਬਣਾਏ ਹੋਏ ਬੰਦਿਆਂ ਦੀ ਮਦਦ ਕਰਦਾ ਵਾ। ਤਾਂ ਮੈਨੂੰ ਉਮੀਦ ਆ ਤੁਸੀਂ ਇਸ ਪਰਿਵਾਰ ਦਾ ਸਾਥ ਜ਼ਰੂਰ ਦਿਓਗੇ। ਸਾਥ ਦੇਣ ਦੇ ਲਈ ਇਹਨਾਂ ਦਾ ਫੋਨ ਨੰਬਰ ਜਾਂ ਸਕੈਨਰ ਜਿਹੜਾ ਸਕਰੀਨ ਦੇ ਉੱਤੇ ਅਸੀਂ ਤੁਹਾਨੂੰ ਸ਼ੋਅ ਕਰ ਦਾਂਗੇ। ਜੇਕਰ ਕੋਈ ਵੀਰ ਹੈਲਪ ਕਰਨਾ ਚਾਹੇ ਤਾਂ ਇਨਬਾਕਸ ਦੇ ਵਿੱਚ ਜਿਹੜਾ ਕੰਟੈਕਟ ਕਰ ਸਕਦਾ ਹੈ। ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੇ ਨੰਬਰ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ। ਜੇ ਕੋਈ ਘਰ ਆ ਕੇ ਦੇਖਣਾ ਚਾਹਵੇ, ਉਹ ਵੀ ਆ ਸਕਦਾ, ਉਸ ਦਾ ਵੀ ਜਿਹੜਾ ਬੰਦੋਬਸਤ ਅਸੀਂ ਕਰਾਂਗੇ। ਲੇਕਿਨ ਇਸ ਪਰਿਵਾਰ ਦੀ ਜਿਹੜੀ ਹੈਲਪ ਆ, ਉਹ ਤੁਸੀਂ ਜ਼ਰੂਰ ਕਰਿਓ ਤੇ ਦੇਖਦੇ ਰਹੋ the city headline.